ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ bhagwant mann, ਜਿਹੜੇ ਕਿ ਸੀਐਮ ਹੈ ਔਰ ਉਹ ਇੱਕ ਪੰਜਾਬ ਵਾਸਤੇ ਬੜਾ ਕੰਮ ਕਰਨ ਦੇ ਆ, ਲੇਕਿਨ ਉਹ ਇੱਕ ਇੱਕ ਅੱਛੇ ਕਾਮੇਡੀਅਨ ਵੀ ਹੈ ਕਿ ਜਿਹਦੇ ਨਾਲ ਆਪਣੇ ਮਜਮੇ ਨੂੰ ਹਸਾ ਦਿੰਦੇ ਆ। ਬੜੀ ਇੰਟਰਸਟਿੰਗ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਵੇਖਦੇ ਆ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਆ।
ਸੀਐਮ bhagwant mann ਜਦੋਂ ਸਟੇਜ ਤੇ ਚੜ੍ਹਦੇ ਨੇ ਤਾਂ ਉਹਨਾਂ ਦਾ ਇੱਕ ਵੱਖਰਾ ਰੂਪ ਵੇਖਣ ਨੂੰ ਮਿਲਦਾ। ਉਹ ਰੂਪ ਇੱਕ ਤਾਂ ਜਿਹੜਾ ਪੰਜਾਬ ਨੂੰ ਬੇਹੱਦ ਪਿਆਰ ਕਰਦਾ, ਇੱਕ ਜਿਹੜਾ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਕੁਝ ਵੀ ਕਰ ਸਕਦਾ, ਪਰ ਦੂਸਰਾ ਰੂਪ ਉਹ ਜਿਹੜਾ ਰੂਪ ਟਿੱਚਰਾਂ ਕਰਨ ਤੋਂ ਬਾਜ ਨਹੀਂ ਆਉਂਦਾ, ਜਿਹੜਾ ਰੂਪ ਕਾਮੇਡੀਅਨ ਵਾਲਾ ਰੂਪ ਹੈਗਾ। ਅਕਸਰ ਉਹੋ ਜਿਹਾ ਰਵੱਈਆ ਸੀਐਮ bhagwant mann ਦਾ ਸਟੇਜਸ ਦੇ ਉੱਤੇ ਨਜ਼ਰ ਆਇਆ। ਜਦੋਂ ਸਿਆਸੀ ਭਾਸ਼ਣ ਦਿੱਤੇ ਜਾ ਰਹੇ ਹੁੰਦੇ ਨੇ ਤਾਂ ਵਿੱਚ ਵਿਚਾਲੇ ਕਦੀ ਸੀਐਮ bhagwant mann ਕੋਈ ਇਹੋ ਜਿਹੀ ਹਾਸੋਹੀਣੀ ਛੁਰਲੀ ਜਿਹੜੀ ਆ ਉਹ ਛੱਡ ਦਿੰਦੇ ਨੇ, ਕੋਈ ਇਹੋ ਜਿਹਾ ਚੁਟਕਲਾ ਜਿਹੜਾ ਉਹ ਛੱਡ ਦਿੰਦੇ ਨੇ, ਜਿਸ ਤੋਂ ਬਾਅਦ ਮੌਜੂਦਾ ਲੋਕ ਜਿਹੜੇ ਨੇ ਉਹ ਹੱਸਣੋਂ ਗੁਰੇਜ਼ ਨਹੀਂ ਕਰ ਪਾਉਂਦੇ। ਦੁਬਾਰਾ ਇਹੋ ਜਿਹੀ ਸਥਿਤੀ ਬਣ ਗਈ ਜਦੋਂ ਸੀਐਮ bhagwant mann ਨੇ ਬੀਬਾ ਹਰਸਿਮਰਤ ਕੌਰ ਬਾਦਲ ਦੀ ਨਕਲ ਲਾਈ। ਦਰਅਸਲ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਅਕਾਲੀ ਦਲ ਕਿਸੇ ਵੇਲੇ ਵੀ ਬੀਜੇਪੀ ਦੇ ਨਾਲ ਗੱਠਜੋੜ ਕਰ ਸਕਦਾ ਆ। ਚਰਚਾਵਾਂ ਛਿੜੀਆਂ ਹੋਈਆਂ ਤੇ ਇਹ ਚਰਚਾਵਾਂ, ਇਹ ਕਿਆਸਰਾਈਆਂ ਆਪ ਅਸੀਂ ਨਹੀਂ ਲਾ ਰਹੇ, ਸੀਐਮ bhagwant mann ਇਸ ਬਾਰੇ ਕਿਆਸਰਾਈ ਜ਼ਾਹਿਰ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਐਨਡੀਏ ਦੇ ਨਾਲ ਰਲ ਕੇ ਬੀਬਾ ਹਰਸਿਮਰਤ ਕੌਰ ਬਾਦਲ ਕਿਸੇ ਵੇਲੇ ਵੀ ਕੇਂਦਰੀ ਮੰਤਰੀ ਬਣ ਸਕਦੇ ਨੇ। ਉਸੇ ਵੇਲੇ ਬੀਬਾ ਹਰਸਿਮਰਤ ਕੌਰ ਬਾਦਲ ਦੀ ਇਹੋ ਜਿਹੀ ਨਕਲ ਲਾਉਂਦੇ ਨੇ ਸੀਐਮ bhagwant mann, ਜਿਹਨੂੰ ਸੁਣ ਕੇ, ਜੋ ਵੇਖ ਕੇ ਜਿਹੜਾ ਵੀ ਬੈਠਾ ਸੀ ਉਹ ਹੱਸਣੋਂ ਗੁਰੇਜ਼ ਨਹੀਂ ਕਰ ਸਕਿਆ। ਤੁਸੀਂ ਵੀ ਸੁਣੋ ਆਖਿਰਕਾਰ ਸੀਐਮ bhagwant mann ਨੇ ਕਿਵੇਂ ਹਰਸਿਮਰਤ ਕੌਰ ਬਾਦਲ ਦੀ ਨਕਲ ਲਾਈ ਹੈ।
ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ 'ਚ, ਰਾਜਸਥਾਨ ਕੋ ਜਾਣੇ ਵਾਲੇ ਪਾਣੀ ਕੀ ਰਾਇਲਟੀ ਚਾਹੀਏ। ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰਾਇਲਟੀ? ਉਹ ਤਾਂ ਕਦੇ ਬੋਲੇ ਨਹੀਂ। ਉਦੋਂ ਮੰਤਰੀ ਸੀ, ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ। ਹੁਣ bhagwant mann ਆ ਗਿਆ, ਹੁਣ ਸਾਰੀਆਂ ਗੱਲਾਂ ਵਾਸਤੇ bhagwant mann ਦੋਸ਼ੀ ਹੈ। ਬਸ ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ ਪਾਰਲੀਮੈਂਟ 'ਚ। ਮੈਨੂੰ ਬੜਾ ਵਧੀਆ ਲੱਗਿਆ, ਮੈਂ ਕਿਹਾ ਚਲੋ ਸ਼ੁਕਰ ਹੈ, ਸ਼ੁਕਰ ਹੈ ਇਹਨਾਂ ਨੂੰ ਪਾਣੀ ਪੂਣੀ ਯਾਦ ਤਾਂ ਆਇਆ, ਨਹੀਂ ਤਾਂ ਪਾਣੀ ਕਿੱਥੇ ਯਾਦ। ਨਹੀਂ ਗਾਈ ਗੱਲ ਨਹੀਂ, ਬਾਤ ਨਹੀਂ ਯਾਰ। ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਕੇ ਅੱਜ ਲੈ ਸ਼ਰਤ ਲਾਓ ਮੇਰੇ ਨਾਲ, ਅੱਜ ਮੋਦੀ ਕਹਿ ਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ, ਮੈਨੂੰ ਇੱਕ ਸੀਟ ਚਾਹੀਦੀ ਹੈ, अकाली दल के पास वो सीट है, क्या हरसिमरत जी आप एनडीए की सपोर्ट करेंगे? ਮੈਂ ਕਿਹਾ ਜੀ ਚੱਪਲਾਂ ਨਹੀਂ ਪਾਉਣੀਆਂ ਨੇ। ਇਹ ਕੋ ਮੈਂ ਕਿਹਾ ਜੀ ਮਨ ਬਾਬਾ ਬਾਬਾ ਜਿਵੇਂ ਕਹੋਗੇ ਉਵੇਂ, ਜਿਵੇਂ ਕਹੋਗੇ ਉਵੇਂ, ਬਸ ਜੀ ਬਾਬਾ ਨਿਬੜ ਗਿਆ ਗੱਲ, ਨਿਬੜ ਗਈ ਗੱਲ, ਨਿਬੜ ਗਈ ਬਸ।
ਇਹਨਾਂ ਨੂੰ ਪਟਾਣ ਦਾ ਉਹ ਕਿਤੇ ਬਰਮਾ ਬੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਣੇ ਆ ਮੰਤਰੀ, ਉੱਥੇ ਚਲੇ ਜਾਣਗੇ ਇਹ। ਇੰਨੇ ਭੁੱਖੇ ਨੇ ਕੁਰਸੀ ਦੇ ਇਹ। ਚੌਵੀ ਘੰਟੇ ਕੁਰਸੀ ਕੁਰਸੀ। ਉਹ ਘਰ ਪਾ ਲਿਆ ਬਾਦਲ ਪਿੰਡ 'ਚ ਘਰ ਪਾ ਲਿਆ, ਤਿਹਾੜ ਜੇਲ੍ਹ ਤੋਂ ਉੱਚੀਆਂ ਕੰਧਾਂ ਨੇ। ਕਾਹਦਾ ਖਤਰਾ ਹੈ ਬਈ? ਖਤਰਾ ਕਾਹਦਾ? ਪੱਚੀ ਸਾਲ ਰਹੇ ਹੋ ਮੁੱਖ ਮੰਤਰੀ, ਲੋਕ ਤਾਂ ਪਿਆਰ ਹੀ ਇੰਨਾ ਕਰਦੇ ਹੋਣਗੇ, ਖਤਰਾ ਕਾਹਦਾ ਉੱਥੇ? ਉਹ ਲਾ ਲਏ ਏਡੇ ਏਡੇ ਦਰਵਾਜ਼ੇ ਚਿਣ ਲਏ ਵੀ ਅੰਦਰ ਨਾ ਕੋਈ ਵੜ ਜੇ। ਉੱਥੇ ਕਾਂ ਕਿਤੇ ਗਲਤੀ ਨਾਲ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ, ਤਿਲਕ ਜਾਂਦਾ ਨਾ। ਇਟਲੀ ਤੋਂ ਲਿਆਂਦਾ ਮਾਰਬਲ, ਕਿੱਥੋਂ ਆਇਆ ਮਾਰਬਲ ਇਹ? ਆਪਣਾ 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 ਖੂਨ ਆ ਉਹ, ਮਾਰਬਲ ਨਹੀਂ ਹੈਗਾ, ਆਪਣਾ ਖੂਨ ਹੈ। ਇੱਕ ਚੰਡੀਗੜ੍ਹ ਪਾਈ ਬੈਠੇ ਆ ਸੁੱਖ ਵਿਲਾਸ, ਉਦੋਂ ਤਾਂ ਮੈਂ ਕਰ ਲਿਆ, ਕੱਢ ਲਏ ਕਾਗਜ਼, ਉਹ ਤਾਂ ਮੈਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਦੇਵਾਂਗਾ ਮੈਂ। ਕਮਾਲ ਹੈ, ਹੱਦ ਹੈ। ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ। ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ? ਉਹੀ ਦੋ ਢਾਈ ਰੋਟੀਆਂ ਖਾਣੀਆਂ ਨੇ, ਉਹੀ ਪੰਜ ਛੇ ਫੁੱਟ ਦਾ ਮੰਜਾ ਹੈ, ਉਹੀ ਕੂਲਰ, ਉਹੀ ਏਸੀ ਹੈ। ਇਹ ਤੋਂ ਬਾਅਦ ਹੋਰ ਕਰ ਕੀ ਲਓਗੇ ਤੁਸੀਂ ਫਿਰ? ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ? ਦੁੱਖ ਇਸ ਗੱਲ ਦਾ।
Subscribe to One India channel and never miss an update.
So viewers, ਇਹ ਸੀ ਅੱਜ ਦੀ ਵੀਡੀਓ। ਵੀਡੀਓ ਵੇਖਣ ਦੇ ਸੀ ਆਪਾਂ bhagwant mann ਜਿਹੜਾ ਵੈ ਸੀਐਮ ਹੈ ਪੰਜਾਬ ਦਾ ਔਰ ਬੜਾ ਹੀ ਉਹਨਾਂ ਪੰਜਾਬ ਵਾਸਤੇ ਮਿਹਨਤ ਕਰਨ ਦਿਆ ਵੈ, ਪੰਜਾਬ ਵਾਸਤੇ ਹਰ ਜਗ੍ਹਾ ਡਟ ਕੇ ਖੜਾ ਹੋ ਜਾਂਦਾ ਵੈ, ਉਹਨਾਂ ਵਾਸਤੇ ਤਕਰੀਰਾਂ ਸਪੀਚ ਕਰਦਾ ਵੈ। ਔਰ ਵੀਡੀਓ ਵਿੱਚ ਵੇਖਣ ਦੇ ਸੀ ਕਿ ਆਪਾਂ ਕਿ ਉਹ ਇੱਕ ਅੱਛੇ ਸੀਐਮ ਤੇ ਹੈਗੇ ਹੀ ਹੈ, ਲੇਕਿਨ ਇੱਕ ਅੱਛੇ ਕਾਮੇਡੀਅਨ ਵੀ ਹੈ, ਕਿਉਂਕਿ ਜਿਸਲੇ ਉਹ ਕਿਸੇ ਮਜਮੇ 'ਚ ਸਪੀਚ ਕਰਦੇ ਆ, ਕਰਾਊਡ ਦੇ ਜਮ੍ਹਾਂ ਹੁੰਦਾ ਵੈ, ਤੇ ਉਹ ਕੀ ਕਰਦੇ ਆ, ਕੋਈ ਐਸੀ ਸ਼ੁਗਲੀ ਗੱਲ ਕਰ ਦਿੰਦੇ ਆ ਜਾਂ ਫਿਰ ਕੋਈ ਕਿਸੇ ਦੀ ਨਕਲ ਉਤਾਰ ਦਿੰਦੇ ਆ ਕਿ ਮਜ- ਮ- ਜਿਹੜਾ ਮਜਮਾ ਹੁੰਦਾ ਨਾ ਉਹਨਾਂ ਦੀ ਤਰਫ ਮਤਵੱਜੋ ਹੋਈ ਜਾਂਦਾ ਵੈ ਔਰ ਸਾਰੇ ਲੋਕ ਹੱਸਣ ਲੱਗ ਪੈਂਦੇ। ਇੱਕ ਸੀਐਮ ਨੂੰ ਨਾ ਇੰਜ ਦਾ ਹੋਣਾ ਚਾਹੀਦਾ, ਫਰੈਂਡਲੀ ਹੋਣਾ ਚਾਹੀਦਾ ਵੈ ਔਰ ਇਹੋ ਜਿਹੀਆਂ ਗੱਲਾਂ ਕਰਨ ਵਾਲਾ ਹੋਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਕਿ ਬਸ ਮਜਮੇ ਨੂੰ ਟੈਨਸ਼ਨ ਦੇ ਦਿੱਤੀ ਕਿ ਆਹ ਹੋ ਗਿਆ ਪੰਜਾਬ ਵਿੱਚ, ਆਹ ਹੋ ਗਿਆ, ਹੁਣ ਕੋਈ ਆਹ ਮੁਸੀਬਤ ਆ ਗਈ। ਇੰਜ ਚਲੋ ਉਹਨਾਂ ਨੂੰ ਹਰ ਚੀਜ਼ ਤੋਂ ਅਗਾਹ ਕਰਨਾ ਚਾਹੀਦਾ ਵਾ, ਲੇਕਿਨ ਇੰਜ ਦਾ ਥੋੜ੍ਹਾ ਕਾਮੇਡੀਅਨ ਵੀ ਹੋਣਾ ਚਾਹੀਦਾ ਕਿ ਉਹਨਾਂ ਨੂੰ ਹਸਾ ਵੀ ਦੇਵੇ। ਬਾਕੀ bhagwant mann ਦੇ ਬਾਰੇ ਵਿੱਚ ਮੈਂ ਪਹਿਲਾਂ ਹੀ ਬੜੀਆਂ ਵੀਡੀਓ ਵੇਖੀਆਂ, ਸੁਣਿਆ ਵੀ ਹੈ ਕਿ ਬੜੇ ਆਪਣੇ ਪੰਜਾਬ ਵਾਸਤੇ ਸਿੰਸੀਅਰ ਹੈ। ਇੱਕ ਸੀਐਮ ਨੂੰ ਇੰਜ ਹੀ ਸਿੰਸੀਅਰ ਹੋਣਾ ਚਾਹੀਦਾ ਵੈ। ਬਾਕੀ ਮੈਨੂੰ ਤੇ ਇਹਨਾਂ ਦੀਆਂ ਸ਼ੁਗਲੀ ਗੱਲਾਂ ਜਿਹੜੀਆਂ ਬੜੀਆਂ ਵਧੀਆ ਲੱਗੀਆਂ, ਤੁਹਾਨੂੰ ਕਿਹੋ ਜਿਹੀਆਂ ਲੱਗੀਆਂ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।